ਹਾਂਜੀ ਦੋਸਤੋ, ਇਹ ਜੋ ਤੁਸੀਂ ਵੇਖ ਰਹੇ ਹੋ, ਇਹ ਹੈ ਫਾਜ਼ਿਲਕਾ ਦਾ ਕਾਵਾਂ ਵਾਲੀ ਪੱਤਨ ਜਾਂ ਰਾਮ ਸਿੰਘ ਭੈਣੀ ਪੱਤਨ। ਇਹ ਇੱਕ ਪੁਲ ਹੈ ਜਿਹੜਾ ਕਿ ਬਾਰਡਰ ਦੇ 12 ਤੋਂ 17, 18 ਪਿੰਡਾਂ ਨੂੰ ਸ਼ਹਿਰ ਨਾਲ ਜੋੜਦਾ ਹੈ ਅਤੇ ਸ਼ਹਿਰ ਨੂੰ ਇਹਨਾਂ ਸਰਹੱਦੀ ਪਿੰਡਾਂ ਨਾਲ ਜੋੜਦਾ ਹੈ ਅਤੇ ਇਹ ਪਿੰਡਾਂ ਦੇ ਲੋਕ ਆਵਦੇ ਕੰਮਕਾਜ ਲਈ, ਜ਼ਰੂਰੀ ਵਸਤਾਂ ਦੇ ਲਈ ਸ਼ਹਿਰ ਆਉਂਦੇ ਹਨ ਅਤੇ ਵਾਪਸ ਪਿੰਡਾਂ ਵਿੱਚ ਚਲੇ ਜਾਂਦੇ ਹਨ। ਪਰ ਪਿਛਲੇ 15-20 ਦਿਨਾਂ ਤੋਂ ਇਹ ਲੋਕਾਂ ਦਾ ਜੀਣਾ ਮੁਸ਼ਕਲ ਹੋਇਆ ਪਿਆ ਹੈ, ਕਿਉਂਕਿ ਸਤਲੁਜ ਦਾ ਪਾਣੀ ਚੜ੍ਹ ਗਿਆ ਹੈ ਅਤੇ ਸਤਲੁਜ ਦਾ ਪਾਣੀ ਚੜ੍ਹਨ ਦੇ ਖਾਤਰ ਇਹ ਜੋ ਪੁਲ ਹੈ ਉਹ ਸਤਲੁਜ ਦੇ ਵਿੱਚ ਡੁੱਬ ਗਿਆ ਹੈ ਅਤੇ ਪੁਲ ਤੋਂ ਫੁੱਟ, 1.5 ਫੁੱਟ, 2 ਫੁੱਟ ਉੱਪਰ ਪਾਣੀ ਚੱਲ ਰਿਹਾ ਹੈ। ਘਰਾਂ 'ਚ ਪਾਣੀ ਹੈ, ਜ਼ਮੀਨਾਂ 'ਚ ਪਾਣੀ ਹੈ, ਪਰ ਸਤਲੁਜ ਦਾ ਸ਼ਹਿਰ ਵਾਲੇ ਪਾਸੇ ਬਣਿਆ ਬੰਨ੍ਹ ਦਾ ਹਾਲ ਵੇਖ ਲਓ ਵੀ ਬੰਨ੍ਹ ਤੋਂ ਪਾਣੀ ਸਿਮ ਰਿਹਾ ਹੈ, ਲਗਾਤਾਰ ਪਾਣੀ ਦੀ ਸੀਪੇਜ ਹੋ ਰਹੀ ਹੈ। ਇਸ ਨੂੰ ਰਿਪੇਅਰ ਕਰਨ ਦੀ ਲੋੜ ਹੈ ਅਤੇ ਰਿਪੇਅਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਅਤੇ ਡਿਪਟੀ ਕਮਿਸ਼ਨਰ ਮੈਡਮ ਵੱਲੋਂ ਕਈ ਵਾਰ ਕਿਹਾ ਗਿਆ ਹੈ ਵੀ ਬੰਨ੍ਹ ਤੇ ਰਸ਼ ਨਾ ਕਰੋ, ਬੰਨ੍ਹ ਤੇ ਇਕੱਠ ਨਾ ਕਰੋ, ਪਰ ਲੋਕ ਸਮਝ ਨਹੀਂ ਰਹੇ, ਸੰਸਥਾਵਾਂ ਸਮਝ ਨਹੀਂ ਰਹੀਆਂ। ਉਹਨਾਂ ਨੂੰ ਇਹ ਵਿਖਾ ਰਹੇ ਹਾਂ ਵੀ ਕਿੰਨਾ ਪਾਣੀ ਜੋ ਹੈ ਬੰਨ੍ਹ ਤੋਂ ਫਾਜ਼ਿਲਕਾ ਵਾਲੇ ਪਾਸੇ ਸੀਪਿੰਗ ਕਰ ਰਿਹਾ ਹੈ, ਉਸ ਦੀ ਰਿਪੇਅਰ ਕੀਤੀ ਜਾ ਰਹੀ ਹੈ। ਇਹ ਜੋ ਹਾਲਾਤ ਹਨ, ਇਹ ਹਾਲਾਤ ਅੱਜ ਸਵੇਰ ਦੇ ਦਿਨ ਵੀਰਵਾਰ ਦੇ ਹਨ ਵੀ ਇੱਥੇ ਕਿੱਦਾਂ ਦੇ ਹਾਲਾਤ ਹਨ, ਕਿੰਨੀ ਸੀਪਿੰਗ ਹੋ ਰਹੀ ਹੈ। ਇਸ ਦੀ ਰਿਪੇਅਰ ਕਰਦੇ ਲੋਕਾਂ ਨੇ ਅਪੀਲ ਕੀਤੀ ਹੈ ਵੀ ਲੋਕ ਇੱਥੇ ਨਾ ਆਉਣ। ਕਿਸ਼ਤੀਆਂ ਵਾਲਿਆਂ ਨੂੰ ਵੀ ਅਪੀਲ ਕੀਤੀ ਹੈ ਵੀ ਜ਼ਿਆਦਾ ਕਿਸ਼ਤੀਆਂ ਇੱਥੇ ਨਾ ਚਲਾਉਣ, ਤਾਂ ਜੋ ਬੰਨ੍ਹ ਸੁਰੱਖਿਅਤ ਰਹਿ ਸਕੇ ਅਤੇ ਬੰਨ੍ਹ ਦੀ ਰਿਪੇਅਰ ਕੀਤੀ ਜਾ ਸਕੇ, ਮਿੱਟੀ ਪਾਈ ਜਾ ਸਕੇ, ਟਰਾਲੀਆਂ 'ਚ ਮਿੱਟੀ ਲਿਆਉਣ ਤੇ ਜੇਸੀਬੀ ਚਲਾਉਣ 'ਚ ਮੁਸ਼ਕਲ ਨਾ ਆਵੇ। ਜੇਕਰ ਲੋਕ ਨਾ ਸੰਭਲੇ ਤਾਂ ਇਸ ਦਾ ਵੱਡਾ ਖਮਿਆਜਾ ਲੋਕਾਂ ਨੂੰ ਭੁਗਤਣਾ ਪਵੇਗਾ। ਹੋਰ ਬੋਲਦੇ ਹੋਏ ਬੰਨ੍ਹ ਦੀ ਰਿਪੇਅਰ ਕਰਦੇ ਲੋਕਾਂ ਨੇ ਕੀ ਕੁਝ ਕਿਹਾ।
ਚਲੋ, ਇਹ ਗੱਲ ਵੀ ਤੁਹਾਡੀ।
ਲੋਕ ਨਹੀਂ ਆਉਣੇ ਚਾਹੀਦੇ ਇੱਥੇ। ਹਾਂਜੀ। ਉਹ ਜਿਹੜੇ ਰਾਹ ਸਮੱਗਰੀ ਆਉਂਦੇ, ਟਰਾਲਾ ਲੈ ਕੇ ਆਉਂਦੇ ਵੱਡੇ, ਉਹਨਾਂ ਰਸਤੇ 'ਚ ਬੰਦਾ ਮਰ ਗਿਆ ਜੀ ਨੂਰ ਸਾਹਿਬ ਪਿੰਡ ਦੇ ਵਿੱਚ।
ਅੱਛਾ, ਅੱਛਾ ਜੀ।
ਅਸੀਂ ਹੱਥ ਬੇਨਤੀ ਕਰਦੇ ਵੀ ਉਹ ਰਾਹ ਸਮੱਗਰੀ
ਠੀਕ ਹੈ ਜੀ।
ਬੰਨ੍ਹ ਤੇ ਕੰਮ ਕਰ ਰਹੇ ਲੋਕਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਬੰਨ੍ਹ ਦੇ ਹਾਲਾਤ ਅੱਗੇ ਨਾਲੋਂ ਕਮਜ਼ੋਰ ਹੋ ਰਹੇ ਹਨ। ਵੱਡੇ ਵੱਡੇ ਵਹੀਕਲ ਇੱਥੇ ਆ ਰਹੇ ਹਨ, ਜੋ ਤਮਾਸ਼ਬੀਨ ਲੋਕ ਹਨ, ਇਕੱਲਾ ਪਾਣੀ ਵੇਖਣ ਆਉਂਦੇ ਹਨ, ਜਿਹਦੇ ਕਰਕੇ ਸੜਕਾਂ ਜਾਮ ਹੋ ਜਾਂਦੀਆਂ ਹਨ, ਸੜਕਾਂ ਦੀਆਂ ਬਰਮਾਂ ਖੁਰ ਗਈਆਂ ਹਨ, ਜਿਸ ਕਰਕੇ ਬੰਨ੍ਹ ਨੂੰ ਰਿਪੇਅਰ ਕਰਨ ਦੇ ਵਿੱਚ, ਬੰਨ੍ਹ ਨੂੰ ਠੀਕ ਕਰਨ ਵਿੱਚ ਦਿੱਕਤ ਆ ਰਹੀ ਹੈ। ਅਜਿਹੇ ਵਹੀਕਲਾਂ ਨੂੰ ਪਿੱਛੇ ਹੀ ਰੋਕਿਆ ਜਾਵੇ ਅਤੇ ਪ੍ਰਸ਼ਾਸਨ ਨੂੰ ਕਿਹਾ ਜਾਂਦਾ ਹੈ ਵੀ ਪਿੱਛੇ ਹੀ ਚੈੱਕ ਪੋਸਟ ਬਣਾ ਕੇ ਰੋਕਿਆ ਜਾਵੇ ਅਤੇ ਕਿਸੇ ਨਾਲ ਪਾਰਸ਼ੈਲਿਟੀ ਨਾ ਕੀਤੀ ਜਾਵੇ। ਜਿਹਨੂੰ ਅਤੀ ਜ਼ਰੂਰੀ ਕੰਮ ਨਹੀਂ ਹੈਗਾ, ਉਸ ਨੂੰ ਅੱਗੇ ਨਾ ਆਉਣ ਦਿੱਤਾ ਜਾਵੇ ਅਤੇ ਲੰਗਰ ਵਾਲੀਆਂ ਸੰਸਥਾਵਾਂ, ਸੇਵਾ ਕਰਨ ਵਾਲੇ ਲੋਕਾਂ ਦੇ ਉਹ ਹੱਥ ਬੰਨ੍ਹ ਕੇ ਸ਼ੁਕਰਗੁਜ਼ਾਰ ਹਨ ਕਿ ਉਹ ਉਹਨਾਂ ਦਾ ਖਿਆਲ ਰੱਖ ਰਹੇ ਹਨ, ਉਹਨਾਂ ਦੀ ਸੇਵਾ ਕਰ ਰਹੇ ਹਨ।
ਅਤੇ ਨਾਲ ਹੀ ਇਹ ਅਪੀਲ ਕਰਦੇ ਹਨ ਕਿ ਇਹ ਜਿਹੀਆਂ ਸੰਸਥਾਵਾਂ ਨੂੰ, ਸੇਵਾ ਕਰਨ ਵਾਲੇ ਲੋਕਾਂ ਨੂੰ ਰਾਣੇ ਜਾਂ ਹਸਤੇ ਕਲਾਂ ਰੋਕਿਆ ਜਾਵੇ ਤਾਂ ਜੋ ਬੰਨ੍ਹ ਤੇ ਇਕੱਠ ਨਾ ਹੋ ਸਕੇ ਤੇ ਜਿਸ ਕਰਕੇ ਬੰਨ੍ਹ ਦੇ ਨਾਲ ਨਾਲ ਜੋ ਪਾਣੀ ਦਾ ਪੱਧਰ ਵੱਧ ਰਿਹਾ ਹੈ, ਪਾਣੀ ਦਾ ਪੱਧਰ ਵਧਣ ਕਰਕੇ ਬੰਨ੍ਹ ਨੂੰ ਹੋ ਰਹੇ ਨੁਕਸਾਨ ਨੂੰ ਠੀਕ ਕੀਤਾ ਜਾ ਸਕੇ ਅਤੇ ਬੰਨ੍ਹ ਦੇ ਨਾਲ ਪਾਣੀ ਵਿੱਚ ਚੱਲਣ ਵਾਲੀਆਂ ਕਿਸ਼ਤੀਆਂ ਤੇ ਬੋਟਾਂ ਨੂੰ ਲੈ ਕੇ ਉਹਨਾਂ ਨੇ ਅਪੀਲ ਕੀਤੀ ਕਿ ਜਦੋਂ ਉਹ ਬੜੀ ਸਪੀਡ ਤੇ ਚੱਲਦੀਆਂ ਹਨ ਤਾਂ ਪਾਣੀ ਦੀਆਂ ਲਹਿਰਾਂ ਉੱਠਦੀਆਂ ਹਨ ਅਤੇ ਲਹਿਰਾਂ ਬੰਨ੍ਹ ਨਾਲ ਟਕਰਾਉਂਦੀਆਂ ਹਨ, ਜਿਸ ਕਰਕੇ ਬੰਨ੍ਹ ਕਮਜ਼ੋਰ ਹੋ ਰਿਹਾ ਹੈ ਅਤੇ ਫਾਜ਼ਿਲਕਾ ਵਾਲੇ ਪਾਸੇ ਬੰਨ੍ਹ ਦੀ ਸੀਪਿੰਗ ਹੋ ਰਹੀ ਹੈ। ਅਤੇ ਜੇਕਰ ਇਸ ਤਰ੍ਹਾਂ ਪ੍ਰਸ਼ਾਸਨ ਨੇ ਕੰਟਰੋਲ ਲੋਕਾਂ ਨੂੰ ਕੀਤਾ ਹੈ ਅਤੇ ਅਪੀਲ ਵੀ ਕੀਤੀ ਹੈ, ਜੇਕਰ ਲੋਕ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਨਹੀਂ ਮੰਨਦੇ ਤਾਂ ਉਸ ਦਾ ਨੁਕਸਾਨ ਹੋ ਸਕਦਾ ਹੈ। ਜੇਕਰ ਬੰਨ੍ਹ ਠੀਕ ਨਾ ਕੀਤਾ ਗਿਆ ਤਾਂ ਹੋ ਸਕਦਾ ਹੈ ਫਾਜ਼ਿਲਕਾ ਵਾਲੇ ਪਾਸੇ ਵੀ ਨੁਕਸਾਨ ਹੋਵੇ। ਤੁਸੀਂ ਵੇਖੋ ਵੀ ਕਿੰਨੇ ਹਾਲਾਤ ਹਨ, ਦਿਨ ਰਾਤ ਮਿਹਨਤ ਕਰਕੇ ਪ੍ਰਸ਼ਾਸਨ ਅਤੇ ਪਿੰਡਾਂ ਵਾਲੇ ਇਹ ਬੰਨ੍ਹ ਰਿਪੇਅਰ ਕਰ ਰਹੇ ਹਨ। ਪ੍ਰਸ਼ਾਸਨ ਤੇ ਟੀਮ ABN ਇਹ ਅਪੀਲ ਕਰਦੀ ਹੈ ਕਿ ਬੰਨ੍ਹ ਵਾਲੇ ਪਾਸੇ ਬਿਨਾਂ ਅਤੀ ਜ਼ਰੂਰੀ ਕੰਮ ਤੋਂ ਨਾ ਜਾਇਆ ਜਾਵੇ। ਜਿਸ ਨੂੰ ਬੜਾ ਅਤੀ ਜ਼ਰੂਰੀ ਕੰਮ ਹੈ, ਉਹੀ ਉੱਥੇ ਪਹੁੰਚੇ ਤਾਂ ਜੋ ਬੰਨ੍ਹ ਦੀ ਰੱਖਿਆ ਕੀਤੀ ਜਾ ਸਕੇ ਅਤੇ ਜਿਸ ਨਾਲ ਦਰਿਆ ਦਾ ਜੋ ਚੜ੍ਹਦਾ ਜਲ ਸਤਰ ਹੈ, ਜੋ ਕਿ ਕੱਲ੍ਹ ਨਾਲੋਂ ਵੀ ਵੱਧ ਗਿਆ ਹੈ। ਤੁਸੀਂ ਵੇਖੋ, ਸਕਰੀਨ ਤੇ ਤੁਹਾਨੂੰ ਵਿਖਾ ਰਹੇ ਹਾਂ ਕਿੰਨਾ ਪਾਣੀ ਸਤਲੁਜ ਵਿੱਚ ਵੱਧ ਗਿਆ ਹੈ, ਉਹ ਫਾਜ਼ਿਲਕਾ ਵਾਲੇ ਪਾਸੇ ਮਾਰ ਨਾ ਕਰ ਸਕੇ। ਹੋਰ ਆਪਦੇ ਸੁਝਾਅ ਦੇਣ ਲਈ ਸਾਨੂੰ ਸ਼ੇਅਰ ਕਰੋ, ਫਾਲੋ ਕਰੋ, ਬਣੇ ਰਹੋ ਸਾਡੇ ਨਾਲ।
ਸ਼ੁਭ ਨਾਮ ਸਰ ਤੁਹਾਡਾ?
ਸੁਖਦੇਵ ਤੱਕੜ।
ਸੁਖਦੇਵ ਤੱਕੜ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਵਾਂ ਹਸਤਾ ਜੀ।
ਅੱਛਾ, ਨਵਾਂ ਹਸਤਾ ਇਸ ਪਾਸੇ ਪੈਂਦਾ ਹੈਗਾ?
ਹਾਂਜੀ, ਮੇਰੇ ਨਾਲ ਹੀ ਪੈਂਦਾ।
ਹਾਂਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਸੀ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇੱਕ ਤਾਂ ਪਹਿਲਾਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਜਿਹੜੀਆਂ ਬੋਟਾਂ ਚੱਲਦੀਆਂ ਨੇ ਵਿੱਚ, ਹਾਂਜੀ, ਇਹ ਬੋਟਾਂ ਦੀ ਵਜ੍ਹਾ ਕਰਕੇ ਸਾਰਾ ਕੰਮ ਹੋ ਰਿਹਾ। ਅੱਛਾ। ਅਸੀਂ ਡੀਸੀ ਸਾਹਿਬ ਅੱਗੇ ਰਿਕੁਐਸਟ ਕਰਦੇ ਹਾਂ, ਜਿਹੜੀ ਬੋਟਾਂ ਨੇ, ਬੋਟਾਂ ਕੰਮ ਬਿਲਕੁਲ ਖਤਮ ਕਰ ਰਹੇ।
ਅੱਛਾ, ਬੋਟਾਂ ਬੰਦ ਕਰ ਦਿਓ।
ਜੇ ਬੋਟਾਂ ਨਾ ਰੁਕੀਆਂ, ਇਹ ਫਾਜ਼ਿਲਕਾ ਨੂੰ ਪਾਣੀ ਜਾ ਖੜਨਾ ਜੀ।
ਇਹਦਾ ਕਾਰਨ ਕੀ ਹੈਗਾ? ਬੋਟ ਨਾਲ ਕੀ ਨੁਕਸਾਨ?
ਬੋਟ ਭਜਾਉਂਦੇ ਬੜੇ ਤੇਜ਼ ਹੈ ਜੀ, 2-2 ਫੁੱਟ ਦੇ ਛੱਲੇ ਉੱਠਦੇ ਉੱਪਰ। ਅੱਛਾ। ਇੱਥੇ ਸਾਰਾ ਕਦੀ ਐਂ ਤੁਰ ਜਾਂਦਾ, ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ।
ਠੀਕ ਹੈ।
ਇੱਕ ਪ੍ਰਾਈਵੇਟ ਲੋਕ ਆਈ ਜਾਂਦੇ, ਹਾਂ। ਉਹ ਪਰਮਿਸ਼ਨ ਡੀਸੀ ਸਾਹਿਬ ਕੋਲ ਪਤਾ ਨਹੀਂ ਕਿੱਧਰੋਂ ਕੀ ਲੈਂਦੇ।
ਨਹੀਂ, ਉਹ ਤਾਂ ਬੰਦ ਕਰਤੀ ਪ੍ਰਾਈਵੇਟ ਤਾਂ।
ਅਸੀਂ ਕੱਲ੍ਹ ਵੇਖਿਆ ਜੀ, ਕੱਲ੍ਹ ਵਾਧੂ ਆਈਆਂ।
ਅੱਜ ਮੈਂ ਬੰਨ੍ਹ ਤੇ, ਮੇਰੀ ਗੱਲ ਸੁਣੋ ਇੱਕ ਮਿੰਟ, ਮੈਂ ਇਸ ਪਾਸਿਓਂ ਆਇਆ, ਹੁਣ ਬੰਨ੍ਹ ਤੇ ਉਹਨਾਂ ਨੇ ਫੋਰਸ ਲਗਾਤੀ। ਕੱਲ੍ਹ ਵੀ ਸਖਤੀ ਕੀਤੀ ਸੀ ਕੁਛ, ਅੱਜ ਤਾਂ ਹੋਰ ਜ਼ਿਆਦਾ ਸਖਤੀ ਕੀਤੀ ਹੈ। ਅੱਜ ਬੰਨ੍ਹ ਤੇ ਨਾ ਤਾਂ ਕੋਈ ਲੰਗਰ ਲੱਗੇਗਾ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਨਾ ਹੀ ਪ੍ਰਾਈਵੇਟ ਬੰਦੇ ਨੂੰ ਉੱਤੇ ਆਣ ਦਿੰਦੇ ਪਏ ਨੇ। ਹੁਣ ਬੋਲੋ ਤੁਸੀਂ।
ਅਗਰ ਜੇ ਬੋਟ ਜਾਵੇ ਤਾਂ ਪੱਕੀ ਸੜਕ ਦੇ ਨਾਲ ਨਾਲ ਉੱਪਰ ਜੰਗਲ ਪਿੰਡ ਟੋਲਾ, ਉਹਦੇ ਉੱਪਰ ਨਾਲ ਨਾਲ ਜੀ। ਜਦੋਂ ਇੱਥੇ ਆਉਂਦੀ ਹੈ, ਉਹਦਾ ਕੰਮ ਗਲਤ ਹੋ ਜਾਂਦਾ।
ਮਤਲਬ ਬੋਟ ਇੱਕ ਤਾਂ ਚੱਲੇ ਤਾਂ।
ਅਸੀਂ ਸਰ ਡੀਸੀ ਸਾਹਿਬ ਨੂੰ ਕਈ ਰਿਕੁਐਸਟ ਕਰ ਚੁੱਕੇ ਹਾਂ ਵੀ ਬੋਟਾਂ ਬੰਦ ਕਰ ਦਿਓ। ਬੋਟਾਂ ਬੰਦ ਹੋ ਗਈਆਂ ਤੇ ਸਾਰਾ ਕੁਝ ਢਾਹ ਵੀ ਨਹੀਂ ਲੱਗਣੀ।
ਠੀਕ ਹੈ ਜੀ।
2-2 ਫੁੱਟ ਬੰਨ੍ਹ ਨਾਲ ਉੱਡ ਗਿਆ ਜੀ।
ਠੀਕ ਹੈ।
ਹਾਂਜੀ, ਹਾਂਜੀ।
ਤੇ ਦੋਸਤ
ਇੱਕ ਜਿਹੜੇ ਆਪ ਲੋਕ ਹੈਗੇ ਨੇ ਮੋਟਰਸਾਈਕਲਾਂ ਵਾਲੇ, ਗੱਡੀਆਂ ਵਾਲੇ, ਜਾਣ ਪਛਾਣ ਬਗੈਰ ਰੋਕਦੇ ਨੇ, ਸਾਨੂੰ ਮਿੱਟੀ ਆਉਣ ਤੇ ਬੜੀ ਦਿੱਕਤ ਆਈ ਖਲੋਤੀ ਹੈ।
ਅੱਛਾ ਜੀ।
ਹਾਂਜੀ, ਹਾਂਜੀ। ਤੇ ਉਹ ਟਰਾਲੀਆਂ ਵੀ,
ਮਿੱਟੀ ਕਿਹੜੇ ਰਸਤੇ ਤੋਂ ਲਿਆ ਰਹੇ ਹੋ ਤੁਸੀਂ?
ਰੌਲਾ ਪਿਆ ਖੜਾ ਸਾਡਾ ਹੀ ਨਵਾਂ ਹਸਤਾ ਦੇ ਵਿੱਚ ਜੀ।
ਅੱਛਾ ਜੀ।
ਉੱਥੇ ਕੋਈ ਸਰਪੰਚ ਦਾ ਆਪਾਂ ਟਸਲਬਾਜ਼ੀ ਹੈਗੀ ਹੈ।
ਹਾਂਜੀ।
ਉੱਥੇ ਕੋਈ ਮਿੱਟੀ ਕੋਈ ਚੱਕਣ ਦਿੰਦਾ, ਕੋਈ ਨਹੀਂ ਚੱਕਣ, ਸਾਨੂੰ ਉਹ ਸਮੱਸਿਆ ਮਿੱਟੀ ਦੀ ਬੜੀ ਆਈ ਖਲੋਤੀ, ਜਦ ਸਾਨੂੰ ਪਾਸੋਂ ਮਿਲੇ ਮਿੱਟੀ ਤਾਂ ਬੰਨ੍ਹ ਬਚੇਗਾ।
ਠੀਕ ਹੈ ਜੀ। ਹਾਂਜੀ, ਮਿੱਟੀ ਨਵੇਂ ਹਸਤੇ ਤੋਂ ਚੱਕ ਕੇ ਲਿਆ ਰਹੇ ਹੋ ਤੁਸੀਂ?
ਨਵੇਂ ਹਸਤੇ, ਪੰਜੇਤੀ ਪਲਾਟ।
ਹਾਂਜੀ।
ਅੱਛਾ, ਪੰਚਾਇਤੀ ਪੈਲੀ ਚੋਂ ਜਿਹੜਾ ਬੰਨ ਜਿਹਾ ਬਣਿਆ ਹੈ ਉੱਥੇ?
ਨਹੀਂ ਜੀ, ਨਹੀਂ, ਨਹੀਂ।
ਅੱਛਾ, ਵੈਸੇ।
ਵਾਟਰ ਬਾਕਸ ਦੇ ਨਾਲ।
ਠੀਕ।
ਨਵਾਂ ਗੁਲਾਬਾਂ।
ਹਾਂਜੀ, ਇੱਕ ਸਰ ਬੇਨਤੀ ਹੋਰ ਹੈ ਜੀ। ਮੈਂ ਸਾਰੀ, ਕਿਹੜੇ ਜ਼ਿਮੀਂਦਾਰ ਨੇ ਉਹਨਾਂ ਨੂੰ ਵੀ ਪੁੱਛ ਲਓ ਜੀ, ਮੈਂ ਦਿਨ ਪਰ ਰਾਤ ਆਵਦਾ ਤਨ ਮਨ ਲਾ ਕੇ ਮਿਹਨਤ ਕਰ ਰਿਹਾ ਜੀ ਬੰਨ ਨੂੰ ਬਚਾਉਣ ਦੀ ਜੀ। ਇੱਕ ਕਿਹੜੇ ਜਾਣ ਪਛਾਣ ਵਾਲੇ ਮੁਲਾਜ਼ਮਾਂ ਦੇ ਹੁੰਦੇ ਨੇ ਜੀ, ਕਿੱਥੇ ਮੇਨ ਨਾਕਾ ਜੀ, ਉੱਥੋਂ ਉਹਨਾਂ ਨੂੰ ਤਾਂ ਭੇਜ ਦਿੰਦੇ ਨੇ ਜੀ, ਕਿਹੜੇ ਹੋਰ ਹੁੰਦੇ ਨੇ ਜੀ, ਉਹਨਾਂ ਨੂੰ ਨਹੀਂ ਭੇਜ ਦਿੰਦੇ।
ਮਤਲਬ ਨਾਕੇ ਤੇ ਕਿਸੇ ਨਾਲ ਪਾਰਸ਼ੈਲਿਟੀ ਨਾ ਕੀਤੀ ਜਾਵੇ। ਜਿਸ ਬੰਦੇ ਨੂੰ ਕੰਮ ਹੈਗਾ ਹੈ, ਉਹੀ ਬੰਦਾ ਇੱਥੇ ਆਵੇ ਤੇ ਤਮਾਸ਼ਬੀਨ ਇੱਥੇ ਬੰਦੇ ਨਾ ਆਣ।
ਕਿਹੜੇ ਇੱਥੇ ਮੁਲਾਜ਼ਮ ਦੂਸਰੇ ਲੱਗੇ ਹੋਏ ਨੇ ਪੁਲ ਤੇ ਜੀ, ਹਾਂਜੀ। ਕਿਹੜੇ ਪੁਲ ਤੇ ਮੁਲਾਜ਼ਮ ਲੱਗੇ ਹੋਏ ਨੇ ਜੀ, ਕਿਹੜੇ ਥਾਣੇਦਾਰ ਸਾਹਿਬ ਨੂੰ ਕਹਿੰਦੇ ਵੀ ਆਹ ਵਹੀਕਲ ਕਿਹੜਾ ਖੜਾ ਹੈ, ਸਾਈਡ ਤੇ ਕਰਾ ਦਿਓ ਜੀ, ਉਹ ਕਹਿੰਦੇ ਅਸੀਂ ਠੇਕਾ ਥੋੜਾ ਲਿਆ, ਪੁੱਠੇ ਅੱਗੋਂ ਬੋਲਦੇ ਨੇ ਜੀ।
ਠੀਕ ਹੈ ਜੀ।
ਹਾਂਜੀ।
ਚਲੋ, ਇਹ ਗੱਲ ਵੀ ਤੁਹਾਡੀ।
ਲੋਕ ਨਹੀਂ ਆਉਣੇ ਚਾਹੀਦੇ ਇੱਥੇ। ਹਾਂਜੀ। ਉਹ ਜੇ ਰਾਹ ਸਮਗਲਿੰਗ ਆਉਂਦੇ, ਟਰਾਲਾ ਲੈ ਕੇ ਆਉਂਦੇ ਵੱਡੇ, ਉਹਨਾਂ ਰਸਤੇ ਬੰਦਾ ਮਰ ਗਿਆ ਜੀ ਨੂਰ ਸਾਹਿਬ ਪਿੰਡ ਦੇ ਵਿੱਚ।
ਅੱਛਾ, ਅੱਛਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।